ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਘੱਗੇ ਦੇ ਵਿੱਚ ਵਾਰਡ ਨੰਬਰ ਗਿਆਰਾਂ ਦੇ ਵਿੱਚ। ਇੱਥੇ ਇੱਕ ਬਹੁਤ ਵੱਡੀ ਕੋਠੀ ਨੂੰ ਯਾਨੀ ਕਿ ਇੱਕ ਬਹੁਤ ਨੁਕਸਾਨ ਹੀ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵੱਡਾ ਹੋ ਗਿਆ, ਕਿਉਂਕਿ ਪਾਈਪ ਲਾਈਨ ਦਾ ਪਾਣੀ ਰਿਸਣ ਦੇ ਕਾਰਨ ਜਿਹੜੀ ਥੱਲੇ ਜ਼ਮੀਨ ਸੀ ਉਹਨੂੰ ਪੋਲ ਮਿਲ ਗਈ ਔਰ ਜਿਹਦੇ ਕਾਰਨ ਯਾਨੀ ਕਿ ਕੋਠੀ ਦਾ ਝਹਾ ਝੁਕਾਅ ਸੀ ਜਿਹੜਾ ਉਹ ਇੱਕ ਸਾਈਡ 'ਤੇ ਹੋ ਗਿਆ। ਕੋਠੀ ਪਾਈ ਨੂੰ ਜ਼ਿਆਦਾ ਟਾਈਮ ਨਹੀਂ ਹੋਇਆ ਇਹਨਾਂ ਨੂੰ, ਥੋੜ੍ਹੇ ਸਮੇਂ ਦੇ ਹੀ ਕੋਠੀ ਪਾਈ ਹੋਈ ਹੈ, ਲੇਕਿਨ ਟਾਈਮ ਰਹਿੰਦੇ ਇਹਨਾਂ ਨੂੰ ਥੋੜ੍ਹਾ ਪਤਾ ਲੱਗ ਗਿਆ ਤਾਂ ਇਹਦਾ ਜਾਣੀ ਕਿ ਇਹਨਾਂ ਨੇ ਵੱਲੋਂ ਬਚਤ ਵੀ ਕਰ ਲਈ ਗਈ ਹੈ, ਕਿਉਂਕਿ ਮਿਸਤਰੀ ਸਾਡੇ ਸੁਖਚੈਨ ਵੀਰ ਨੇ ਦੇਦੜਾਂ ਦੇ, ਉਹ ਇੱਦਾਂ ਦੇ ਯਾਨੀ ਕਿ ਕੰਮ ਕਰਦੇ ਆ, ਕਿਉਂਕਿ ਕਿ ਜਿਨ੍ਹਾਂ ਦੇ ਕੋਈ ਲੈਂਟਰ ਚੱਕਣਾ ਹੁੰਦਾ ਹੈ ਜਾਂ ਕੋਠੀ ਇੱਕ ਸਾਈਡ ਤੋਂ ਕੋਈ ਇੱਧਰ ਉੱਧਰ ਕਰਨੀ ਹੁੰਦੀ ਹੈ ਤਾਂ ਇਹ ਲਿਫਟਿੰਗ ਸ਼ਿਫਟਿੰਗ ਦਾ ਕੰਮ ਵੀ ਕਰਦੇ ਨੇ। ਅਸੀਂ ਉਹ ਵੀਰ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਤੋਂ ਵੀ ਜਾਇਜ਼ਾ ਲੈਂਦੇ ਹਾਂ ਵੀ ਇੱਥੇ ਕਿੰਨਾ ਕੁ ਨੁਕਸਾਨ ਇਹਨਾਂ ਦਾ ਹੋ ਸਕਦਾ ਸੀ। ਤੇ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਆਪਣਾ?
ਸੁਖਚੈਨ ਸਿੰਘ ਜੀ।
ਵੀਰੇ ਅੱਜ ਤੁਸੀਂ ਕਿੱਦਾਂ ਦਾ ਇੱਥੇ ਕੰਮ ਛੇੜ ਰੱਖਿਆ?
ਇੱਥੇ ਸਾਨੂੰ ਚਾਲੀ ਦਿਨ ਹੋ ਗਏ ਜੀ।
ਅੱਛਾ, ਹੁਣ ਤੱਕ ਯਾਨੀ ਕਿ ਆਪਾਂ ਗੱਲ ਕੀਤੀ ਜਾਵੇ ਜਿਹੜੀ ਜ਼ਮੀਨ ਸੀ ਥੱਲਿਓਂ ਦਬ ਗਈ ਸੀ ਹੈ ਨਾ ਕੋਠੀ, ਕੀ ਕਾਰਨ ਸੀ ਜ਼ਮੀਨ ਦਬਣ ਦਾ ਤੁਹਾਨੂੰ, ਔਰ ਕੋਠੀ ਐਡੀ ਵੱਡੀ ਪਾਈ ਹੋਈ ਹੈ?
ਹਾਂਜੀ ਹਾਂ। ਇਹਦਾ ਕਾਰਨ ਇਹ ਸੀਗਾ ਨਾ ਜੀ, ਪਿੱਛੇ ਪਾਈਪ ਟੁੱਟ ਰਿਹਾ ਸੀ ਪਾਣੀ ਵਾਲਾ ਜੀ, ਉਹਦੀ ਵਜ੍ਹਾ ਤੇ ਔਰ ਪਾਣੀ ਨਿਉਆਂ ਦੇ ਸਹਾਰੇ ਆਈ ਆ ਜੀ। ਨਿਉ ਬਿਲਕੁਲ ਦਲਦਲ ਬਣੀ ਹੋਈ ਤੀ ਜੀ, ਸਾਰੀਆਂ ਨਿਉ ਬੈਠ ਗਈਆਂ ਦੀਆਂ, ਡੈੱਡ ਹੋ ਗਈਆਂ ਬਿਲਕੁਲ ਜੀ।
ਹੂੰ
ਆਹ ਹੁਣ ਤੁਹਾਡੇ ਸਾਹਮਣੇ ਲਾ ਲਓ ਜੀ, ਨਵੀਂ ਦੁਬਾਰੇ ਨਿਉ ਭਰੀ ਹੈ ਸਾਡੀ ਜੀ।
ਹੂੰ
ਨਿਉ ਭਰ ਕੇ ਜੀ ਆਰ ਸੀ ਬੀਮ ਲਾਈ ਉਹਦੇ ਉੱਤੇ ਜੀ।
ਤੇ ਯਾਨੀ ਕਿ ਹੁਣ ਇਹਨਾਂ ਦਾ ਕਿੰਨਾ ਕੁ ਫਾਇਦਾ ਕਰ ਦਿੱਤਾ ਤੁਸੀਂ ਬਾਈਆਂ ਦਾ?
ਫਾਇਦਾ ਤਾਂ ਜੀ ਦੇਖੋ, ਸਾਰਾ ਮਕਾਨ ਗਿਰਨ ਤੇ ਹੀ ਸੀਗਾ ਜੀ ਇਹਨਾਂ ਦੀ ਬਿਲਡਿੰਗ ਜੀ।
ਹੂੰ ਵੀ ਜੇ ਸਮੇਂ ਰਹਿੰਦਿਆਂ ਨਾ ਪਤਾ ਲੱਗਦਾ ਕੋਈ।
ਹਾਂ ਜੀ, ਬਸ ਨਾ ਗੌਰ ਕਰਦੇ ਹੀ ਮਕਾਨ ਗਿਰ ਜਾਣਾ ਸੀਗਾ। ਲਵੇ ਕਿਸੇ ਦਾ ਮਕਾਨ ਨਹੀਂ ਤੀ, ਚਲੋ ਜੀ ਪਰਮਾਤਮਾ ਦੀ ਕਿਰਪਾ ਦੀ ਵਧੀਆ ਜੀ, ਨਹੀਂ ਕਿਸੇ ਦਾ ਮਕਾਨ ਹੀ ਉੱਧਰ ਧੱਕ ਦਿੰਦਾ ਜੀ।
ਹੂੰ ਹੁਣ ਥੱਲੇ ਇਹਦੇ ਕੀ ਕੀ ਬੀਮ ਪਾਇਆ, ਕਿੱਦਾਂ ਪਾਇਆ, ਕੀ ਕੀ ਪ੍ਰੋਸੈਸ ਕੀਤਾ?
ਇਹਦੇ ਨੀਚੇ ਜੀ ਆਪਾਂ ਨੇ ਬੇਸ ਬਣਾਇਆ ਚੌੜਾ ਚਣਾਈ ਦਾ ਜੀ, ਅਠਾਰਾਂ ਇੰਚੀ ਦਾ ਜੀ, ਉਹਦੇ ਉੱਤੇ ਬੀਮ ਪਾਇਆ ਜੀ।
ਅੱਛਾ, ਵੀ ਯਾਨੀ ਕਿ ਤਗੜਾ ਕੰਮ ਕਰ ਦਿੱਤਾ।
ਹਾਂਜੀ, ਆਪ ਦੇ ਤੋਂ ਵੀ ਵੱਧ ਤਕੜਾ ਕਰਿਆ ਜੀ। ਥੱਲੇ ਜਾਲੀ ਗਿਰੀ ਹੈ, ਜਾਲੀ ਦੇ ਉੱਪਰ ਬੀਮ ਪਾਈ ਤੇ ਵਧੀਆ ਇੱਕ ਨੰਬਰ ਦਾ ਕੰਮ ਕਰਕੇ ਦਿੱਤਾ ਜੀ ਇਹਨਾਂ ਨੂੰ। ਬਾਕੀ ਇਹ ਇਹਨਾਂ ਨੇ ਕੰਮ ਦੇਖੇ ਸਾਡਾ ਜੀ, ਐਨ ਵਧੀਆ ਕੰਮ ਲੱਗਿਆ ਜੀ ਇਹਨਾਂ ਨੂੰ ਜੀ।
ਸੁਖਚੈਨ ਵੀਰ, ਜਿਵੇਂ ਗੱਲ ਕੀਤੀ ਜਾਵੇ ਹੈ ਨਾ, ਹੁਣ ਬਾਰਿਸ਼ਾਂ ਕਾਫੀ ਪਈਆਂ ਨੇ ਔਰ ਇਹ ਜਿਹੜੀ ਪ੍ਰੋਬਲਮ ਹੈ ਕਾਫੀ ਘਰਾਂ ਦੇ ਵਿੱਚ ਆਈ ਹੈ, ਕਿਉਂਕਿ ਕਿ ਕਈਆਂ ਦੇ ਦੀਵਾਰਾਂ ਡਿੱਗੀਆਂ, ਕੁਛ ਮਕਾਨ ਟੇਢੇ ਹੋ ਗਏ ਹੈ ਨਾ।
ਬਹੁਤ ਮਕਾਨ ਹੋ ਰਹੇ ਨੇ ਜੀ, ਨਾਗਰੀ ਕਰਨਾ ਸਾਨੂੰ ਜੀ ਕਈ ਕੰਮ, ਨਾਗਰੀ ਬੈਠੇ ਪਏ ਜੀ ਮਕਾਨ ਜੀ ਉਹਨਾਂ ਦੇ। ਇੱਕ ਦੋ ਦਿਨਾਂ ਤੱਕ ਬਸ ਇੱਥੇ ਕੰਮ ਫਾਈਨਲ ਕਰਕੇ ਉੱਧਰ ਜਾਵਾਂਗੇ ਜੀ।
ਅੱਛਾ, ਉਹ ਬਾਰਿਸ਼ ਦੀ ਮਾਰ 'ਚ ਹੀ ਆਇਆ ਹੋਇਆ ਘਰ।
ਹਾਂਜੀ ਹਾਂ, ਬਾਰਿਸ਼ ਦੀ ਵਜ੍ਹਾ ਤੋਂ ਹੋਇਆ ਹੋਇਆ ਜੀ। ਬਾਹਰਲੀ ਕੰਧਾਂ ਨੇ ਫਰੰਟ ਵਾਲੀ ਜੀ, ਦੋ ਕੰਧਾਂ ਬੈਠ ਰਹੀਆਂ ਨੇ ਜੀ।
ਜੇ ਗੱਲ ਕੀਤੀ ਜਾਵੇ ਸਾਰੇ ਪੰਜਾਬ ਇਸ ਟਾਈਮ ਜਿਹੜਾ ਪੂਰਾ ਸੰਤਾਪ ਜਿਹੜਾ ਝੱਲਦਾ ਨਜ਼ਰ ਆ ਰਿਹਾ ਹੈ ਨਾ, ਕਾਫੀ ਲੋਕਾਂ ਦਾ ਨੁਕਸਾਨ ਹੋ ਚੁੱਕਿਆ ਬਾਰਿਸ਼ਾਂ ਕਰਕੇ, ਪਾਣੀ ਕਰਕੇ ਹੈ ਨਾ। ਅਤੇ ਉਹ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਰਨੀ ਚਾਹੁੰਦਾ ਸੁਖਚੈਨ ਵੀਰ, ਜਿਹੜੇ ਆਪਣਾ ਕੋਈ ਗਰੀਬ ਘਰ ਨੇ ਜਾਂ ਜਿਨ੍ਹਾਂ ਕੋਲ ਘੱਟ ਗੁੰਜਾਇਸ਼ ਹੁੰਦੀ ਹੈ, ਜੇ ਉਹ ਤੁਹਾਨੂੰ ਕੰਮ 'ਤੇ ਬੁਲਾਉਂਦੇ ਨੇ ਤਾਂ ਉਹਨਾਂ ਨੂੰ ਕੋਈ ਮਾੜੀ ਮੋਟੀ ਰਿਆਇਤ ਮਿਲੂਗੀ?
ਹਾਂਜੀ ਹਾਂ, ਉਹਨਾਂ ਦੇਖ ਕੇ ਕਰ ਲਾਂਗੇ ਜੀ। ਹੁਣ ਦੇਖੋ, ਹਰ ਬੰਦੇ ਦੀ ਗੁੰਜਾਇਸ਼ ਵੀ ਨਹੀਂ ਹੁੰਦੀ ਹੈਗੀ ਜੀ ਕੰਮ ਕਰਾਉਣ ਦੀ। ਹੁਣ ਚਲੋ ਜਿਵੇਂ ਵੀ ਲਾ ਲਓ ਜੀ, ਕੋਈ ਬੰਦਾ ਢਿੱਡ ਬੰਨ੍ਹ ਕੇ ਮਕਾਨ ਪਾਉਂਦਾ ਜੀ, ਮਕਾਨ ਜ਼ਿੰਦਗੀ ਬੰਦਾ ਇੱਕ ਵਾਰੀ ਮਸਾਂ ਪਾਉਂਦਾ ਜੀ।
ਹੂੰ
ਹੁਣ ਇਹਨਾਂ ਦੋ ਹਜ਼ਾਰ ਅਠਾਰਾਂ 'ਚ ਮਕਾਨ ਪਾਈ, ਨਵੀਂ ਬਿਲਡਿੰਗ ਪਾਈ ਹੋਈ ਜੀ।
ਹੂੰ
ਹੁਣ ਇੰਨੀ ਛੇਤੀ ਬਿਲਡਿੰਗ ਦਬਣ ਦਾ ਕੋਈ ਕਾਰਨ ਨਹੀਂ ਹੋ ਸਕਦਾ। ਉਹ ਪਾਣੀ ਦੀ ਵਜ੍ਹਾ ਤੋਂ ਬਿਲਡਿੰਗ ਦਬ ਗਈ ਇਹਨਾਂ ਦੀ ਜੀ।
ਸਾਡੇ ਨਾਲ ਇਸ ਟਾਈਮ ਜਿਹੜੇ ਘਰ ਦੇ ਮਾਲਕ ਨੇ ਨਾ, ਉਹ ਵੀ ਸਾਡੇ ਨਾਲ ਇੱਥੇ ਮੌਜੂਦ ਨੇ। ਅਸੀਂ ਉਹਨਾਂ ਤੋਂ ਵੀ ਥੋੜ੍ਹਾ ਜਿਹਾ ਜਾਣਕਾਰੀ ਜ਼ਰੂਰ ਲਵਾਂਗੇ, ਕਿਉਂਕਿ ਸੁਖਚੈਨ ਵੀਰ ਵੈਸੇ ਤਾਂ ਚਲੋ ਕੰਮ ਵਧੀਆ ਕਰਦਾ। ਕਾਫੀ ਵੀਡੀਓ ਇਹਨਾਂ ਦੀ ਮੈਂ ਪਹਿਲਾਂ ਵੀ ਅ, ਜਿਹੜੀਆਂ ਇਹਨੂੰ ਮੈਂ ਲਾਈਆਂ ਸਨ ਕਿ ਅ, ਕੰਮ ਇਹਨਾਂ ਦਾ ਬਾਈ ਦਾ ਬਹੁਤ ਵਧੀਆ ਹੁੰਦਾ ਆ ਔਰ ਰੇਟ ਵੀ ਇਹਨਾਂ ਦੇ ਬਹੁਤ ਜਿਹੜੇ ਵਾਜਿਬ ਹੁੰਦੇ ਹਨ। ਬਾਕੀ ਜਿਹੜੇ ਇਹਨਾਂ ਦੇ ਵੱਲੋਂ ਕੰਮ ਕੀਤਾ ਗਿਆ, ਘਰ ਦੇ ਜਿਹੜੇ ਮਾਲਕ ਨੇ ਸਾਡੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਜਸਵਿੰਦਰ ਸਿੰਘ ਜੀ।
ਤੁਸੀਂ ਸੁਖਚੈਨ ਵੀਰ ਲੱਗਾ ਹੋਇਆ, ਜੱਕਾਂ ਦੇ ਕੋਠੀ ਚੱਕ ਕੇ ਥੱਲੇ ਦੇ ਬੀਮ ਵੀ ਬੰਨੇ ਨੇ। ਇਹ ਕਾਰਨ ਕੀ ਹੋਇਆ ਸੀ ਕਿ ਕ- ਕਿਉਂ ਇਹ ਬੈਠ ਗਈ ਸੀ ਥੱਲੇ ਔਰ ਕਿੰਨਾ ਕੁ ਨੁਕਸਾਨ ਹੁਣ ਤੱਕ ਹੋਇਆ ਤੁਹਾਡਾ?
ਕਾਰਨ ਤਾਂ ਇਹਦਾ ਜੀ, ਆਪਣੇ ਸਾਈਡ ਤੇ ਗਲੀ 'ਚ ਨਾ ਪੈਪ ਹੈ ਵਾਟਰ ਸਪਲਾਈ ਵਾਲੇ ਜੀ, ਉਹ ਪੈਪ ਟੁੱਟਣ ਕਾਰਨ ਨੀਹਾਂ 'ਚ ਪਾਣੀ ਪੈ ਗਿਆ ਜੀ। ਨੀਹਾਂ 'ਚ ਪਾਣੀ ਪੈਣ ਕਰਕੇ ਜੀ ਕੋਠੀ ਸਾਰੀ ਫਰੰਟ ਤੇ ਇੱਕ ਸਾਈਡ ਨੂੰ ਦਬ ਗਈ ਜੀ।
ਅੱਛਾ ਜੀ।
ਉਸ ਕਰਕੇ ਸਾਰੇ ਉੱਪਰ ਚਵਾਰੇ ਵਗੈਰਾ ਤੇੜਾਂ ਆ ਗਈਆਂ ਜੀ ਸਾਰਿਆਂ ਦੇ ਵਿੱਚ ਜੀ, ਅਤੇ ਕਾਫੀ ਨੁਕਸਾਨ ਹੋਇਆ ਸਾਡਾ ਜੀ।
ਹੂੰ ਤੇ ਇਹ ਕਿੰਨੇ ਕੁ ਦਿਨ ਹੋ ਗਏ ਲੱਗਿਆ ਨੂੰ?
ਇਹ ਚਾਲੀ ਦਿਨ ਹੋ ਗਏ ਇਹਨਾਂ ਨੂੰ ਲੱਗਿਆ ਨੂੰ ਸਾਡੇ ਕੋਲ ਜੀ ਕੰਮ 'ਤੇ।
ਅੱਛਾ ਜੀ, ਜੇ ਗੱਲ ਕੀਤੀ ਜਾਵੇ ਸੁਖਚੈਨ ਵੀਰ ਦੀ, ਇਹ ਵੈਸੇ ਤਾਂ ਮੈਨੂੰ ਅ, ਕਾਫੀ ਕੰਮ ਇਹਦੇ ਮੈਂ ਦੇਖੇ ਨੇ, ਕੰਮ ਬਹੁਤ ਸੋਹਣਾ ਕਰਦੇ ਨੇ। ਔਰ ਕਿਵੇਂ ਦਾ ਕੰਮ ਲੱਗਾ ਤੁਹਾਨੂੰ ਇਹਨਾਂ ਨੇ, ਕਿੰਨਾ ਕੁ ਤੁਹਾਡਾ ਫਾਇਦਾ ਕਰਤਾ ਇਹਨਾਂ ਨੇ?
ਮੇਰਾ ਤਾਂ ਜੀ ਇਹਨੇ ਕੋਠੀ ਬਚਾ ਦਿੱਤੀ ਜੀ, ਨਹੀਂ ਤਾਂ ਮੈਨੂੰ ਪਹਿਲਾਂ ਇੱਦਾਂ ਹੋ ਗਿਆ ਸੀ ਵੀ ਮੈਨੂੰ ਸਾਰੀ ਕੋਠੀ ਉੱਪਰੋਂ ਉਧੇੜਨੀ ਪੈਣੀ ਹੈ, ਜਿਵੇਂ ਚਵਾਰੇ ਵਗੈਰਾ ਸਾਰੇ ਉਤਾਰਨੇ ਪੈਣੇ ਆ, ਵੀ ਹੋ ਸਕਦਾ ਚਵਾਰੇ ਡਿੱਗ ਕੇ ਨੁਕਸਾਨ ਕਰ ਦੇਣਗੇ ਜੀ।
ਬਿਲਕੁਲ।
ਪਰ ਨਹੀਂ, ਜਦੋਂ ਇਸ ਨੂੰ ਬੁਲਾਇਆ, ਦਿਖਾਇਆ, ਇਹ ਕਹਿੰਦਾ ਕੋਈ ਗੱਲ ਨਹੀਂ ਜੀ, ਵੀ ਮੈਂ ਇਹਨਾਂ ਨੂੰ ਠੀਕ ਕਰ ਦਾਂਗਾ। ਜਦੋਂ ਇਹਨੇ ਕੰਮ ਸ਼ੁਰੂ ਕੀਤਾ, ਮੈਨੂੰ ਮਹਿਸੂਸ ਹੋਣ ਲੱਗਿਆ ਵੀ ਹਾਂ, ਵਾਕਈ ਮੇਰੀ ਕੋਠੀ ਨੂੰ ਬਚਾ ਦੇਗਾ ਜੀ ਇਹ।
ਕਿਉਂਕਿ ਜ਼ਿਆਦਾ ਸਮਾਂ ਵੀ ਨਹੀਂ ਹੋਇਆ ਕੋਠੀ ਬਣਾਈ ਨੂੰ।
ਕੋਠੀ ਬਣਾਈ ਨੂੰ ਸੱਤ ਸਾਲ ਹੋਏ ਸਿਰਫ ਜੀ। ਦੋ ਹਜ਼ਾਰ ਅਠਾਰਾਂ 'ਚ ਕੰਪਲੀਟ, ਲਾਸਟ ਦੇ ਅਠਾਰਾਂ ਦੇ ਲਾਸਟ 'ਚ ਕੰਪਲੀਟ ਕੀਤੀ ਸੀਗੀ ਜੀ।
ਹੂੰ
ਸੱਤ ਸੱਤ ਕੁ ਸਾਲ ਹੋਏ ਸਾਰੇ ਜੀ।
ਕੀ ਕਹਿਣਾ ਚਾਹੋਗੇ ਜੇ ਕੋਈ ਕਿਸੇ ਦਾ ਇੱਦਾਂ ਦਾ ਕੋਈ ਨੁਕਸਾਨ ਹੁੰਦਾ ਹੈ ਜਾਂ ਕਿਸੇ ਦਾ ਕੋਈ ਘਰ ਬੈਠਦਾ ਹੈ, ਜੇ ਇਸ ਮਿਸਤਰੀ ਨੂੰ ਕੋਈ ਬੁਲਾਉਂਦਾ ਹੈ ਤਾਂ ਸਹੀ ਹੈ?
ਜੇ ਕੋਈ ਮੇਰੇ ਕੋਲ ਪੁੱਛੇਗਾ, ਮੈਂ ਸਿਰਫ ਇਸੇ ਦਾ ਨਾਂ ਲਾਂਗਾ ਵੀ ਸੁਖਚੈਨ ਨੂੰ ਬੁਲਾ ਲਓ, ਉਹਦੇ ਤੋਂ ਵਧੀਆ ਮੈਨੂੰ ਤਾਂ ਕੋਈ ਨਹੀਂ ਲੱਗਦਾ ਹੈਗਾ ਜੀ।
ਯਾਨੀ ਕਿ ਫਾਇਦਾ ਕੀਤਾ ਹੈ ਤੁਹਾਡਾ।
ਬਿਲਕੁਲ ਫਾਇਦਾ ਕੀਤਾ ਜੀ, ਮੇਰੇ ਇੰਨਾ ਨੁਕਸਾਨ ਬਚਾ ਦਿੱਤਾ ਮੇਰਾ, ਚਾਲੀ ਪੰਤਾਲੀ ਲੱਖ ਰੁਪਏ ਫਾਇਦਾ ਕਰ ਦਿੱਤਾ ਜੀ।
ਕੋਈ ਭੰਨ ਤੋੜ ਤਾਂ ਨਹੀਂ ਜ਼ਿਆਦਾ ਕੀਤੀ ਇਹਨਾਂ ਨੇ?
ਨਹੀਂ, ਭੰਨ ਤੋੜ ਕੋਈ ਨਹੀਂ, ਉੱਪਰੋਂ ਇਹਨਾਂ ਨੇ ਕੁਛ ਨਹੀਂ ਕੀਤਾ। ਨੀਹਾਂ ਨੀਹਾਂ ਖਾਲੀ ਕਰਕੇ ਨੀਹਾਂ ਭਰੀਆਂ ਨੇ ਪਹਿਲਾਂ ਚੌੜੀਆਂ ਕਰਕੇ ਇਹਨਾਂ ਨੇ, ਫਿਰ ਬੀਮ ਲਾਏ ਨੇ, ਉਸ ਤੋਂ ਬਾਅਦ ਉੱਪਰੋਂ ਪੱਕਾ ਕਰਨ ਲੱਗੇ ਹੋਏ ਜੀ।
ਹੂੰ ਜਿਹੜੀਆਂ ਦਰਾਰਾਂ ਮੰਨ ਲਓ ਕੋਠੀ ਦੇ ਵਿੱਚ ਆਈਆਂ ਹੋਈਆਂ ਨੇ, ਉਹ ਇਹਨਾਂ ਦੇ ਲੱਗਣ ਤੋਂ ਬਾਅਦ ਦਾ ਵਿੱਚ ਤਾਂ ਨਹੀਂ ਆਈਆਂ ਹੈਗੀਆਂ?
ਹਾਂਜੀ। ਨਹੀਂ, ਬਾਅਦ ਦੇ ਵਿੱਚ ਕੋਈ ਨਹੀਂ, ਸਗੋਂ ਘਟੀਆਂ ਜੀ। ਜਦੋਂ ਕੋਠੀ ਨੂੰ ਬਰ- ਲੇਵਲ 'ਚ ਕੀਤਾ, ਉਸ ਤੋਂ ਬਾਅਦ ਦਰਾਰਾਂ ਥੋੜ੍ਹੀਆਂ ਘਟੀਆਂ ਨੇ ਜੀ। ਪੂਰੀਆਂ ਪ੍ਰੋਪਰ ਬੰਦ ਤਾਂ ਨਹੀਂ ਹੋਈਆਂ, ਜਿਹੜੀਆਂ ਹਲਕੀਆਂ ਦਰਾਰਾਂ ਸੀ ਉਹ ਬੰਦ ਹੋ ਗਈਆਂ ਜੀ, ਜਿਹੜੀਆਂ ਵੱਡੀਆਂ ਦਰਾਰਾਂ ਸੀ ਉਹ ਥੋੜ੍ਹੀਆਂ ਘਟ ਗਈਆਂ ਨੇ ਉਹਦੇ ਨਾਲ ਜੀ।
ਯਾਨੀ ਕਿ ਹੁਣ ਲੱਗਦਾ ਹੈ ਵੀ ਹੁਣ ਸਾਡੀ ਕੋਠੀ ਸੇਫ ਹੈ ਅੱਗੇ ਤੋਂ?
ਬਿਲਕੁਲ, ਮੈਨੂੰ ਬਹੁਤ ਮਹਿਸੂਸ ਹੁੰਦਾ ਵੀ ਹਾਂ, ਅਸੀਂ ਹੁਣ ਸੇਫ ਆ ਜੀ, ਸਾਡੀ ਕੋਠੀ ਬਿਲਕੁਲ ਸੇਫ ਹੈ ਜੀ।
ਉਹ ਤੋਂ ਬਾਅਦ 'ਚ ਬਾਰਿਸ਼ ਵੀ ਬਹੁਤ ਹੋਈ ਹੈ ਜੀ, ਬਾਰਿਸ਼ 'ਚ ਹੀ ਲੱਗ ਰਹੀ ਹੈ ਅਸੀਂ ਜੀ।
ਹੂੰ ਬਾਰਿਸ਼ ਦੇ ਵਿੱਚ ਯਾਨੀ ਕਿ ਕੰਮ ਕਰ ਭੰਨ ਤੋੜ ਤੋਂ ਭੰਨ ਤੋੜ ਤਾਂ ਨਹੀਂ ਜ਼ਿਆਦਾ ਕਰੀ ਬਾਈਆਂ ਦੀ?
ਬਾਰਿਸ਼ ਦੇ ਵਿੱਚ ਇਹ ਕੰਮ ਚਾਲੂ ਰਿਹਾ ਜੀ ਇਹਨਾਂ ਦਾ ਜੀ। ਨਾ ਨਾ, ਜ਼ਮੀਨ ਬੰਨ ਤੋੜ ਕਰੀ, ਤੁਹਾਡੇ ਸਾਹਮਣੇ ਜੀ, ਜੇ ਮਰਜ਼ੀ ਦਿਖਾ ਦਿਓ ਜੀ। ਆਪਾਂ ਬੰਨ ਤੋੜ ਵਾਲਾ ਕੰਮ ਕਰਦੇ ਨਹੀਂ ਇਹਨਾਂ ਜੀ।
ਪੰਜ ਤੋਂ ਜਿਹੜੇ ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ ਭੰਨੇ ਬਿਨਾਂ, ਜਿਵੇਂ ਫਰਸ਼
ਹੂੰ
ਹਾਂ ਜੀ, ਉਹ ਉਹ ਆਪਾਂ ਨੇ ਉਹ ਕਰਿਆ ਜੀ।
ਵਗੈਰਾ, ਉਹ ਤਾਂ ਚਲੋ ਤੋੜਨੇ ਪੈਣੀ ਆ ਜੀ, ਫਰਸ਼ ਜ਼ਰੂਰ ਤੋੜਿਆ ਇਹਨਾਂ ਨੇ ਜੀ।
ਹਾਂ, ਬਿਲਕੁਲ। ਤੁਸੀਂ ਅ, ਦੇਖਿਆ ਅਸੀਂ ਇਹਨਾਂ ਦੇ ਸੁਖਚੈਨ ਵੀਰ ਨੇ ਇਹਨਾਂ ਨਾਲ ਵੀ ਗੱਲ ਕੀਤੀ ਔਰ ਜਿਹੜੇ ਘਰ ਦੇ ਆਪਣੇ ਮਾਲਕ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ। ਫਿਲਹਾਲ ਦੀ ਘੜੀ ਉਹਨਾਂ ਨੂੰ ਵੀ ਇਹਨਾਂ ਤੋਂ ਪੂਰੀ ਸੈਟਿਸਫੈਕਸ਼ਨ ਹੈਗੀ ਹੈ, ਕਿਉਂਕਿ ਜਿਹੜਾ ਕੰਮ ਕਰਦੇ ਨੇ ਬਹੁਤ ਅ, ਵਧੀਆ ਕੰਮ ਕਰਦੇ ਹੈਗੇ ਨੇ। ਜੇ ਕਿਸੇ ਦਾ ਕੋਈ ਇੱਦਾਂ ਦਾ ਕੋਈ ਹੈਗਾ ਕੰਮ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ, ਮੈਂ ਥੱਲੇ ਮੈਂਸ਼ਨ ਇਹਨਾਂ ਦਾ ਨੰਬਰ ਜ਼ਰੂਰ ਕਰਾਂਗਾ। ਔਰ ਜੇ ਰੇਟ ਦੀ ਵੀ ਕੋਈ ਗੱਲ ਕੀਤੀ ਜਾਵੇ ਤਾਂ ਆਪਣਾ ਚੈਨਲ ਦਾ ਨਾਮ ਲੈ ਕੇ ਇਹਨਾਂ ਨਾਲ ਜ਼ਰੂਰ ਮਿਲੋ ਤਾਂ ਤੁਹਾਨੂੰ ਜ਼ਰੂਰ ਕੰਸੈਸ਼ਨ ਵੀ ਦਵਾਵਾਂਗੇ। ਬਾਕੀ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ। ਮੈਂ ਤੁਹਾਡੇ ਨਾਲ ਕਿਸੇ ਹੋਰ ਖਬਰ ਦੇ ਨਾਲ ਹੁੰਨਾ ਫਿਰ ਰੂਬਰੂ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।